ਜ਼ਿਆਦਾ ਸਮਾਂ ਬਤੀਤ ਕੀਤਾ ਹੈ। ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸਨ, ਜਿਨ੍ਹਾਂ ਨੇ ਚੋਲਾ ਸਾਹਿਬ ਜੀ ਨੂੰ ਮਸਤਕ ਲਾਇਆ, ਉਹਨਾਂ ਨੇ ਪ੍ਰਤੱਖ ਗੁਰੂ ਨਾਨਕ ਸਾਹਿਬ ਜੀ ਨੂੰ ਮਸਤਕ ਲਾਇਆ। ਉਹ ਇਸ ਤਰ੍ਹਾਂ ਜਦੋਂ ਵੇਖੀਏ ਸਾਡੇ ਘਰ 'ਚ ਜਦੋਂ ਵੀ ਕੋਈ ਬਜ਼ੁਰਗਾਂ ਦੀ ਕੋਈ ਵਸਤ ਪਈ ਹੁੰਦੀ ਹੈ, ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਉਹਨਾਂ ਦਾ ਸਰੂਪ ਸਾਹਮਣੇ ਨਜ਼ਰ ਆ ਜਾਂਦਾ ਹੈ। ਸੇਮ ਉਸੇ ਤਰ੍ਹਾਂ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਨੂੰ ਮਸਤਕ ਲਾਣਾ ਹੈ, ਉਦੋਂ ਪ੍ਰਤੱਖ ਗੁਰੂ ਨਾਨਕ ਸਾਹਿਬ ਜੀ ਨੂੰ ਮਸਤਕ ਲਾਣਾ ਹੈ। ਦੋ ਬਚਨ ਬਾਬਾ ਜੀ ਵੱਡੇ ਹਮੇਸ਼ਾ ਕਰਿਆ ਕਰਦੇ ਹੁੰਦੇ ਸਨ, ਪਰਿਵਾਰ ਦੇ ਨਾਤੇ ਕਹਿੰਦੇ ਹੁੰਦੇ ਸਨ, ਇਹ ਬਚਨ ਅਸੀਂ ਆਪਣੇ ਪਿਤਾ ਜੀ ਕੋਲ ਸੁਣਦੇ ਰਹੇ, ਉਹਨਾਂ ਨੇ ਆਪਣੇ ਪਿਤਾ ਜੀ ਕੋਲ, ਉਹਨਾਂ ਨੇ ਆਪਣੇ ਪਿਤਾ ਜੀ ਕੋਲ, ਇਸ ਤਰ੍ਹਾਂ 16ਵਾਂ ਨੰਬਰ ਗੁਰੂ ਨਾਨਕ ਸਾਹਿਬ ਤੱਕ ਚਲਿਆ ਜਾਂਦਾ, 16ਵੀਂ ਪੀੜ੍ਹੀ ਚੋਂ ਹੀ ਗੁਰੂ ਨਾਨਕ ਸਾਹਿਬ। ਉਹ ਇਹ ਬਚਨ ਨੇ ਕਿ ਜਦੋਂ ਵੀ ਸਵੇਰੇ ਉੱਠਣਾ ਹੈ, ਉੱਠਦੇ ਸਾਰ ਜਿਸ ਬੈੱਡ ਤੇ ਸੁੱਤੇ ਹੋਣਾ, ਉਸੇ ਬੈੱਡ ਤੇ ਚੌਂਕੜਾ ਮਾਰ ਲੈਣਾ ਹੈ ਤੇ ਘੱਟੋ ਘੱਟ ਪੰਜ ਮੂਲ ਮੰਤਰ ਸਾਹਿਬ ਜੀ ਦੇ ਪਾਠ ਕਰਨੇ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਘੱਟੋ ਘੱਟ ਪੰਜ ਵਾਰੀ ਆਖਣਾ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਤੇ ਫੇਰ ਧਰਤੀ ਤੇ ਪੈਰ ਰੱਖਣਾ। ਸ਼ਾਮ ਤੀਕਰ ਸਾਰੇ ਕੰਮ ਹੋ ਗਏ, ਰਾਤੀ ਨੀਂਦਰ ਲੈਣੀ ਹੈ, ਉਦੋਂ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਰਾਤੀ ਵਾਹਿਗੁਰੂ ਸ਼ਬਦ ਦਾ ਜਾਪ ਕਰਦਿਆਂ ਕਰਦਿਆਂ ਨੀਂਦਰ ਆ ਜਾਏ। ਪਹਿਲਾਂ ਦੋ ਤਿੰਨ ਦਿਨ ਤੇ ਬਾਬਾ ਜੀ ਕਹਿੰਦੇ ਹੁੰਦੇ ਸਨ, ਬੜੀ ਛੇਤੀ ਨੀਂਦਰ ਆਏਗੀ, ਜਦੋਂ ਥੋੜ੍ਹਾ ਸਮਾਂ ਪਾ ਕੇ ਵੇਖਾਂਗੇ ਵਾਹਿਗੁਰੂ ਸ਼ਬਦ ਚੱਲਦਾ ਹੋਵੇਗਾ। ਉਹ ਇਸ ਤਰ੍ਹਾਂ ਹੋ ਜਾਏਗਾ ਜਿਵੇਂ ਇੱਕ ਪਸ਼ੂ ਹੋਵੇ, ਉਹਦੇ ਉੱਤੇ ਉਹਦਾ ਮਾਲਕ ਨਾ ਹੋਵੇ, ਉਹ ਕਦੀ ਇੱਕ ਖੇਤਾਂ 'ਚ ਜਾਂਦਾ, ਕਦੀ ਦੂਸਰੇ ਖੇਤਾਂ 'ਚ, ਕਦੀ ਤੀਸਰੇ ਖੇਤਾਂ 'ਚ। ਉਹ ਸਾਰਾ ਦਿਨ ਢਿੱਡ ਜ਼ਰੂਰ ਭਰ ਲੈਂਦਾ, ਲੇਕਿਨ ਸਾਰਾ ਦਿਨ ਸੋਟੀਆਂ ਖਾਂਦਾ। ਜੇ ਪਿੱਛੇ ਹੋਵੇ ਮਾਲਕ, ਫਿਰ ਇੱਕੋ ਜਗ੍ਹਾ ਸਭ ਕੁਝ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਹੀ ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸਨ, ਜਦੋਂ ਅਸੀਂ ਇਹਨਾਂ ਬਚਨਾਂ ਤੇ ਅਮਲ ਕਰਾਂਗੇ, ਗੁਰੂ ਨਾਨਕ ਸਾਹਿਬ ਦਾ ਹੱਥ ਸਾਡੇ ਉੱਪਰ ਹੋਵੇਗਾ। ਤੇ ਜਦੋਂ ਗੁਰੂ ਨਾਨਕ ਸਾਹਿਬ ਦਾ ਹੱਥ ਹੋਵੇ, ਫਿਰ ਡਰਨ ਦੀ ਕੋਈ ਲੋੜ ਹੀ ਨਹੀਂ। ਮਹਾਰਾਜ ਦੀ ਬਾਣੀ 'ਚ ਇੱਥੋਂ ਤੱਕ ਲਿਖਿਆ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ। ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਸੁਣਿਆ, ਜਿਨ੍ਹਾਂ ਨੇ ਪੇਖਿਆ ਤੇ ਵੇਖਿਆ। ਇਸ ਕਰਕੇ ਇਹਨਾਂ ਬਚਨਾਂ ਦੇ ਵਿੱਚ ਜ਼ਰੂਰ ਅਸੀਂ ਅਮਲ ਕਰਨਾ ਹੈ। ਗੁਰੂ ਮਹਾਰਾਜ ਤੁਹਾਡੀ ਯਾਤਰਾ ਸਫਲ ਕਰਨ, ਪਰਿਵਾਰ ਨੂੰ ਤਰੱਕੀਆਂ ਬਖਸ਼ਿਸ਼ ਕਰਨ, ਸ਼ੁਭ ਭਾਵਨਾਵਾਂ ਸਭ ਪੂਰਨ ਕਰਨ। ਇੰਨੇ ਬਚਨ ਕਰਦੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।